ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰੇ ਜਿੰਨੇ ਮੈਨੂੰ ਦੇਖ ਰਹੇ ਦੋਸਤਾਂ ਦਾ। ਔਰ ਅੱਜ ਮੇਰੇ ਪਿੱਛੇ ਖੜ੍ਹੇ ਮੇਰੇ ਵੀਰ ਜੀ ਖਹਿਰਾ ਸਾਹਿਬ, ਔਰ ਅਸੀਂ ਖੜ੍ਹੇ ਅੱਜ ਮਾਝਾ, ਇਹ ਕਾਲਜ ਹੈਗਾ ਮਾਈ ਭਾਗੋ ਕਾਲਜ ਤਰਨਤਾਰਨ, ਮਾਝਾ ਜਨਵਾਦੀ ਲਿਖਾਰੀ ਸਾਹਿਤ ਸਭਾ ਦਾ ਅੱਜ ਅਸੀਂ ਵਿਹੜੇ 'ਚ ਬੁਲਾਇਆ ਅਦੀਬ ਸ਼ਖਸੀਅਤਾਂ ਬਹੁਤ ਸਾਰੀਆਂ। ਅੰਦਰ ਦੇਖੋ, ਤੇ ਚੱਲ ਰਹੀ ਸਾਡੀ ਤੇ ਚਾਹ ਦਾ, ਮੁੱਢਲੀ ਰਿਫਰੈਸ਼ਮੈਂਟ ਦਾ ਪ੍ਰੋਗਰਾਮ। ਔਰ ਇਸ ਤਰ੍ਹਾਂ ਹੀ ਪ੍ਰੋਗਰਾਮ ਕਰ ਰਹੇ। ਔਰ ਇਹ ਨੇ ਸਾਡੇ ਨੌਜਵਾਨ ਸ਼ਾਇਰ ਮਿਨੀ ਜੀ, ਇਹ ਨੇ ਸਾਡੇ ਇਹ ਤੋਂ ਵੀ ਜਵਾਨ ਸ਼ਾਇਰ ਹਾਜ਼ਰ ਜੀ। ਇਹ ਆ ਸਾਡੀ ਪੰਜਾਬ ਦੀ ਅਦਬੀ ਕਰੀਮ, ਵਧੀਆ ਵਧੀਆ। ਇਹ ਨੇ ਸਾਡੇ ਸਰਦਾਰ ਸੰਜੀਵ ਜੀ।
Thank you.
ਔਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਇਹ ਨੇ ਸਾਡੀਆਂ ਅਦਬੀ ਸ਼ਖਸੀਅਤਾਂ ਸਾਰੀਆਂ, ਸਾਡੀਆਂ ਭੈਣਾਂ। ਤੇ ਅੱਜ ਸਾਡਾ ਮਾਝਾ ਜਨਵਾਦੀ ਲਿਖਾਰੀ ਸਭਾ ਦਾ ਵਿਹੜਾ ਭਰਿਆ ਭਰਿਆ। Thank you ਦੋਸਤੋ, ਇਹ ਛੋਟੀ ਜਿਹੀ ਸਾਂਝ ਸੀ। ਅੱਗੇ ਪ੍ਰੋਗਰਾਮ ਦੀਆਂ ਹੋਰ ਝਲਕੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਸ਼ੁਕਰੀਆ।